ਜਸਵਿੰਦਰ ਬਰਾੜ ਤੇ ਅਫਸਾਨਾ ਖਾਨ ਦੀ ਹੋਈ ਤਿੱਖੀ ਬਹਿਸ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਹੀ ਮਾਤਾ ਚਰਨ ਕੌਰ ਨੇ ਛੋਟੇ ਸਿੱਧੂ ਨੂੰ ਜਨਮ ਦਿੱਤਾ ਹੈ ਤੇ ਹੁਣ ਲਗਭਗ ਦੋ ਸਾਲਾਂ ਦੇ ਲੰਮੇ ਸਮੇਂ ਬਾਅਦ ਬਾਪੂ ਬਲਕੌਰ ਸਿੰਘ ਦੇ ਪਰਿਵਾਰ ਵਿੱਚ ਖੁਸ਼ੀਆਂ ਵਾਪਸ ਆਈਆਂ ਨੇ। ਮਾਤਾ ਚਰਨ ਕੌਰ ਪੂਰੀ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਪਰਿਵਾਰ ਵੀ ਬਹੁਤ ਜ਼ਿਆਦਾ ਖੁਸ਼ ਹੈ। ਮਾਤਾ ਚਰਨ ਕੌਰ ਅਤੇ ਬਾਪੂ ਬਲਕੌਰ ਸਿੰਘ ਨੂੰ ਲੋਕਾਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਤੇ ਕੁਝ ਲੋਕ ਅਜਿਹੇ ਵੀ ਵਧਾਈਆਂ ਦੇਣ ਆ ਰਹੇ ਨੇ ਜੋ ਮਾੜੇ ਸਮੇਂ ਵਿੱਚ ਸਿੱਧੂ ਦੇ ਪਰਿਵਾਰ ਨਾਲ ਨਹੀਂ ਖੜੇ, ਜਿਨ੍ਹਾਂ ਵਿੱਚ ਇੱਕ ਨਾਮ ਅਫਸਾਨਾ ਖਾਨ ਦਾ ਵੀ ਆਉਂਦਾ ਆ। ਕਹਿਣ ਨੂੰ ਤਾਂ ਅਫਸਾਨਾ ਖਾਨ ਸਿੱਧੂ ਨੂੰ ਆਪਣਾ ਭਰਾ ਮੰਨਦੀ ਸੀ, ਪਰ ਸਿੱਧੂ ਦੇ ਜਾਣ ਪਿੱਛੋਂ ਫੇਮ ਲੈਣ ਤੋਂ ਬਾਅਦ ਅਫਸਾਨਾ ਖਾਨ ਵੀ ਗਾਇਬ ਹੋ ਜਾਂਦੀ ਹੈ ਤੇ ਕਦੀ ਬਾਪੂ ਦੀ ਹਵੇਲੀ ਵਿੱਚ ਨਜ਼ਰ ਤੱਕ ਨਹੀਂ ਆਈ। ਜਿਸ ਤੋਂ ਬਾਅਦ ਗੁੱਸੇ ਵਿੱਚ ਆਈ ਜਸਵਿੰਦਰ ਬਰਾੜ ਨੇ ਇੱਕ ਪੋਸਟ ਵੀ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਿੱਧੂ ਦੇ ਇਨਸਾਫ ਲਈ ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਨੇ ਦੋ ਸਾਲ ਲਗਾਤਾਰ ਇਕੱਲੇ ਹੀ ਧੱਕੇ ਖਾਧੇ ਨੇ, ਪਰ ਕਈ ਲੋਕਾਂ ਨੇ ਫੇਮ ਲੈਣ ਤੋਂ ਬਾਅਦ ਉਹਨਾਂ ਦਾ ਬਿਲਕੁਲ ਵੀ ਸਾਥ ਨਹੀਂ ਦਿੱਤਾ। ਅੱਜ ਜਦੋਂ ਛੋਟੇ ਸਿੱਧੂ ਨੇ ਜਨਮ ਲਿਆ ਹੈ ਤੇ ਦੁਬਾਰਾ ਫੇਮ ਲੈਣ ਲਈ ਵਧਾਈਆਂ ਦੇਣ ਦਾ ਕੋਈ ਫਾਇਦਾ ਨਹੀਂ। ਜਸਵਿੰਦਰ ਬਰਾੜ ਨੇ ਸਿੱਧੇ ਸ਼ਬਦਾਂ ਵਿੱਚ ਅਫਸਾਨਾ ਖਾਨ ਤੇ ਹੀ ਨਿਸ਼ਾਨਾ ਸਾਧਿਆ ਹੈ, ਪਰ ਹਾਲੇ ਤੱਕ ਅਫਸਾਨਾ ਖਾਨ ਨੇ ਜਸਵਿੰਦਰ।